ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ Ghaint ਮਹਿਕਮਾ ਚੈਨਲ ਵਿੱਚ। ਅੱਜ ਆਪਾਂ ਤੁਹਾਨੂੰ ਜਾ ਰਹੇ ਤੇ ਆਪਾਂ ਥੋੜਾ ਜਿਹਾ ਤਹਿਸੀਲ 'ਚ ਕੰਮ ਸੀ ਆਪਾਂ ਨੂੰ, ਇੱਕ ਨੋਟਰੀ ਤੋਂ ਅਟੈਸਟਡ ਜਿਹਾ ਕਰਾਉਣਾ ਸੀ।
ਤੇ
ਬਾਕੀ ਚਲੋ ਮਿਲਦੇ ਹਾਂ ਤੇ ਵਲੌਗ 'ਚ ਅੱਗੇ ਤੁਹਾਨੂੰ। ਪਰ ਇੱਕ ਬੇਰ ਹੁੰਦਾ ਤਾ ਯਾਰ ਪਹਿਲਾਂ ਉਹਦੇ ਵਾਲਾ ਜੂਸ ਵਾਲਾ ਆਹੋ ਹੈ ਯਾਰ, ਵਧੀਆ ਤਾਂ ਟਿਕਾਣੇ ਵਾ ਇੱਧਰ ਪਿੱਛੇ ਬਾਗ ਦਾ ਨਾਲੇ
ਛੱਡ ਗਿਆ ਉਹ, ਛੱਡ ਗਿਆ ਉਹ। ਉਹ ਬਹੁਤ ਵਧੀਆ ਕੰਮ ਕਰਦਾ ਤਾ। ਉਹੀ ਗੱਲ ਆ ਨਾ, ਕੰਮ ਕਰਨ ਵਾਲਾ ਵੀ ਚਾਹੀਦਾ ਬੰਦਾ।
ਮਰੰਡੇ ਦਾ ਜ਼ਿਆਦਾ ਨਾ।
ਹਾਂ, ਮੋਰਿੰਡੇ ਦਾ ਹੀ ਤਾ।
ਹਾਂ, ਵਧੀਆ ਲੋਕੇਸ਼ਨ ਦੀ ਉਰੇ,
ਯਾਰ ਬੰਦਾ ਕੰਮ ਕਰਨ ਵਾਲਾ ਵੀ ਚਾਹੀਦਾ ਅਮਨ, ਚੱਕਰ ਇਹ ਹੈ।
ਕਿਉਂਕਿ ਉਰੇ ਨਾ ਜਕਣਾ ਜਾਂਦਾ ਬੰਦਾ ਸ਼ਾਮ ਆਈ ਦੇਖ ਕੇ ਵਧੀਆ ਖੜ ਜਾਂਦਾ।
ਹਾਂ ਹਾਂ, ਕੰਮ ਚੱਲਦਾ ਬਹੁਤ ਉਹਦਾ ਯਾਰ, ਤਕਰੀਬਨ ਹਰੇਕ ਬੰਦਾ ਪੀ ਕੇ ਹੀ ਜਾਂਦਾ ਤਾ।
ਆਮਲਾ ਸ਼ਾਇਦ ਬਾਗ ਠੇਕੇ ਵਾਲਾ ਲੈਂਦਾ ਹੁੰਦਾ ਤਾ ਉਹ ਜਿਹੜਾ ਪਿੱਛੇ ਬਾਗ ਆ।
ਹਾਂ ਹਾਂ। ਹਾਂ, ਠੇਕੇ ਤੇ ਤਾ। ਹੋਰ ਵੀ ਫਲ ਫਰੂਟ ਰੱਖਦਾ ਤਾ।
ਆਹ ਦੇਖ ਰੋਟਾਵੇਟਰ ਖੜਾ ਨਵਾਂ ਹੀ ਬਈ, ਇਹ ਪੰਜ ਫੁੱਟਾ ਹੋਣਾ, ਛੇ ਹੋਣਾ ਨਾ। ਲੋਕ ਹੁਣ ਦੇਖ ਲਾ ਪੁਰਾਣਾ ਵੇਚੀ ਜਾਂਦੇ ਸਮਾਨ।
ਪਰ ਹੁਣ ਨਵੀਆਂ ਚੀਜ਼ਾਂ ਆ ਵੀ ਹਲਕੀਆਂ ਰਹੀਆਂ ਯਾਰ, ਪੁਰਾਣੀਆਂ ਚੀਜ਼ਾਂ ਫਿਰ ਵੀ ਹੈਵੀ ਹੁੰਦੀਆਂ ਤੀਆਂ ਅਮਨ।
ਉਹ ਨਹੀਂ ਹੁਣ ਹੁਣ ਐ ਲੱਗੀ ਜਾਂਦਾ ਨਾ ਟਰੈਕਟਰ ਬੜੇ ਆਈ ਜਾਂਦੇ ਆ, ਫਿਰ ਉਹੀ ਚੀਜ਼ ਬੜੀ ਲੈਣੀ ਪੈਂਦੀ ਆ।
ਪਰ ਸਮ- ਚੀਜ਼ ਵੀ ਬੜੀ ਯਾਰ, ਪਰ ਚੀਜ਼ਾਂ ਹਲਕੀਆਂ।
ਹੂੰ
ਕਿੱਥੇ ਪੁਰਾਣੀਆਂ ਚੀਜ਼ਾਂ ਸੌ ਸੌ ਸਾਲ ਵੀ ਖਰਾਬ ਨਹੀਂ ਹੁੰਦੀਆਂ ਤੀਆਂ।
ਹੁਣ ਇਹਨਾਂ ਵਿਚਾਰਿਆਂ ਛੋਟਿਆਂ ਨੂੰ ਪੁੱਛਦੇ ਹੀ ਨਹੀਂ ਹੈਗੇ, ਹੁਣ ਚੀਜ਼ਾਂ ਬੜੀਆਂ ਆਈ ਜਾਂਦੀਆਂ ਅੱਗੇ ਅੱਗੇ।
ਹਾਂ, ਪਹਿਲੀ ਗੱਲ ਆਉਂਦੀ ਪਲਾਸਟਿਕ ਹੈ, ਠੀਕ ਹੈ, ਜੇ ਲੋਹਾ ਲਾ ਵੀ ਲਿਆ ਤਾਂ ਜਮੀ ਹਲਕਾ ਲੋਹਾ ਯੂਜ਼ ਕਰਦੇ ਆ।
ਤਵੀਆਂ ਦੇਖ ਲਾ ਤੂੰ, ਸੱਤ ਸੱਤ ਦੀਆਂ, ਅੱਠ ਅੱਠ ਦੀਆਂ, ਹੁਣ ਇਹਦਾ ਛੋਟੀਆਂ ਮੰਨਦੇ ਇਹਨਾਂ ਨੂੰ ਤਾਂ।
ਉਹ ਤਾਂ ਹੈ ਹੀ ਆ।
ਹੁਣ ਗਿਆਰਾਂ ਦੀਆਂ ਐ ਚੱਲਦੀਆਂ ਹੁਣ ਤਾਂ, ਗਿਆਰਾਂ ਤੇਰਾਂ। ਇਹਦਾ ਕਹਿੰਦਾ ਰੇਟ ਬਹੁਤ ਜ਼ਿਆਦਾ ਕਹਿੰਦਾ ਮੈਡੀਕਲ ਜਿਹੜਾ ਲੰਘਿਆ
ਉਰੇ ਅੱਗੇ ਕਰ ਲਿਆ ਉਹਨੇ, ਪਹਿਲਾਂ ਉਰੇ ਹੁੰਦਾ ਤਾ, ਹੁਣ ਉੱਧਰ ਕਰ ਲਿਆ ਗੋਬਿੰਦ ਮੈਡੀਕਲ ਸਟੋਰ।
ਹੈ। ਅੱਛਾ ਆਹ ਕਰ ਲਿਆ ਤਾ। ਕਹਿੰਦੇ ਰੇਟ ਬਹੁਤ ਜ਼ਿਆਦਾ ਇਹਦਾ।
ਹਾਂ, ਦਵਾਈ ਵੀ ਵਧੀਆ ਦਿੰਦਾ, ਵਧੀਆ ਦਵਾਈ ਦਿੰਦਾ ਇਹ।
ਹੂੰ ਆਹ ਵਧੀਆ ਬਣਾ ਲਿਆ ਉਰੇ।
ਹਾਂ, ਪਹਿਲਾਂ ਛੋਟਾ ਹੀ ਹੁੰਦਾ ਤਾ।
ਹੂੰ ਬਾਈ ਇਹਨਾਂ ਦਾ ਵਧੀਆ ਚੱਲਦਾ ਕੰਮ ਆ, ਜਿਹੜੇ ਬਿੱਟੂ ਵਾਲੇ ਆ ਸਾਰੇ।
ਹਾਂ ਹਾਂ, ਇਹਨਾਂ ਦਾ ਵੀ ਵਧੀਆ ਕੰਮ।
ਬਾਈ ਬਹੁਤ ਮਿਹਨਤ ਕਰੀ ਬੰਦਿਆਂ ਨੇ ਸ਼ੁਰੂ ਤੋਂ ਲੈ ਕੇ।
ਦੇਖ ਲੈ, ਛੋਟੀ ਛੋਟੀ ਦੁਕਾਨਾਂ ਹੁੰਦੀਆਂ ਤੀਆਂ, ਅੱਜ ਕਿੱਥੇ ਆ।
ਹਾਂ, ਦੇਖ ਲੈ ਕਬਾੜ ਦੇ ਕੰਮ ਤੋਂ ਸ਼ੁਰੂ ਕਰਿਆ,
ਹਾਂ ਹਾਂ।
ਕਬਾੜ ਖਰੀਦਣਾ ਪਿੰਡਾਂ ਚੋਂ, ਫਿਰ ਹੌਲੀ ਹੌਲੀ ਆਪ ਕਰਨ ਲੱਗ ਗਏ, ਤਿਆਰ ਕਰਨ ਲੱਗ ਗਏ ਦੇਖ ਲਾ।
ਅਮਨ, ਮਿਹਨਤ ਦਾ ਮੁੱਲ ਤਾਂ ਪੈਂਦਾ ਯਾਰ, ਮਿਹਨਤ ਦਾ।
ਹੁਣ ਇਹ ਤਕਰੀਬਨ ਜਿਹੜੇ ਉੱਧਰ ਚੰਡੀਗੜ੍ਹ ਵਾਲੇ ਸਾਰੇ ਜ਼ਮੀਨਾਂ ਜਮੂਨਾਂ ਇੱਧਰ ਆਨੇ ਲੈਂਦੇ ਆ ਕੇ, ਉਹ ਇਹਨਾਂ ਦੇ ਬਣਾਉਂਦੇ ਚੀਜ਼ਾਂ।
ਹੂੰ ਹੂੰ। ਉਹ ਤਾਂ ਹੈ ਹੀ ਆ।
ਆਹ ਟਰਾਲੀਆਂ ਟਰੂਲੀਆਂ ਸਾਰੀਆਂ।
ਨਹੀਂ ਯਾਰ, ਨਾਮ ਹੈਗਾ ਇਹਨਾਂ ਦਾ ਜੀ ਦਾ ਵੀ।
ਨਾਮ ਵਧੀਆ, ਮੈਂ ਕਈ ਇਲਾਕਿਆਂ 'ਚ ਦੇਖਿਆ ਇਹਨਾਂ ਦਾ ਉਰੇ ਦਾ।
ਚੰਡੀਗੜ੍ਹ ਸਾਡਾ ਨਾਮ ਹੈ ਇਹਨਾਂ ਦਾ, ਵਧੀਆ ਨਾਮ।
ਬਿੱਟੂ ਗਲੇੜੀ ਸਾਰਿਆਂ ਦਾ ਇਹਨਾਂ ਦਾ ਨਾਮ ਆ ਪੂਰਾ। ਬਾਕੀ ਤਾਂ ਸ਼ਹਿਰ ਇੱਧਰ ਨੂੰ ਆ ਰਿਹਾ ਹੁਣ ਤਾਂ।
ਹਾਂ ਹਾਂ, ਉਹ ਤਾਂ ਹੈ ਹੀ ਹੈ। ਉਰੇ ਬੱਸ ਸਟੈਂਡ ਵੀ ਤਾਂ ਆਉਣਾ ਆਪਣਾ ਬਾਈਪਾਸ ਤੇ
ਬੱਸ ਸਟੈਂਡ, ਹਾਂ ਉੱਥੇ ਆਉਣਾ ਬਾਈ।
ਪਾਸ ਹੋਇਆ ਵਾ, ਦੇਖੋ ਕਦ ਆਉਂਦਾ।
ਇਹ ਤਾਂ ਮੈਂ ਕਹਿੰਦਾ ਸਾਰੇ ਉਹ ਬਣ ਜਾਣੇ ਅੱਗੇ ਅੱਗੇ ਨਗਰ ਕੌਂਸਲ ਵੀ ਆ ਜਾਣਾ ਵੀ ਪਿੰਡ ਜਿਹੜੇ ਹੈਗੇ ਆ।
ਹਾਂ, ਤੇ ਸੈਕਟਰ ਸੁਕਟਰ ਕੱਟ ਦੇਣੇ ਨਾ, ਕਲੋਨੀਆਂ ਬਣਾ ਦੇਣੀਆਂ।
ਕਰਤਾਰਪੁਰ ਮੰਡਾ ਮੁੰਡਾ ਸਾਰੇ ਇੱਧਰ ਆ ਜਾਣੇ ਆ।
ਹਾਂ, ਜ਼ਿਆਦਾ ਵੀ ਨਹੀਂ, ਬਸ ਚਾਰ ਪੰਜ ਸਾਲ ਦੀ ਗੇਮ ਹੈ।
ਇੰਨੀ ਕੁ ਗੇਮ ਆ। ਹੂੰ।
ਪਛਾਣ ਨਹੀਂ ਹੋਣਾ ਏਰੀਆ, ਜਿਵੇਂ ਨਿਊ ਚੰਡੀਗੜ੍ਹ ਦੇਖ ਲਾ, ਪਹਿਲਾਂ ਉੱਥੇ ਨਦੀ ਹੁੰਦੀ ਸੀ, ਪਛਾਣ ਨਹੀਂ ਹੁੰਦਾ ਹੋਣਾ, ਉਹੀ ਕੰਮ ਇੱਥੇ ਹੋਣਾ।
ਹੁਣ ਆਹ ਹਾਂ, ਹੁਣ ਆਹ ਜ਼ਮੀਨਾਂ ਜਮੀਨਾਂ ਰਹਿਣੀਆਂ ਨੇ ਫਿਰ ਤਾਂ ਸਾਰੇ ਵਿਕ ਜਾਣੀਆਂ।
ਹਾਂ ਹਾਂ, ਪਛਾਣ ਨਹੀਂ ਹੋਣੀ ਵੀਰੇ।
ਹੂੰ
ਜਿਹੜੇ ਬਾਹਰ ਬੂਰ ਗਏ ਵੇ ਆਪਣੇ ਲੋਕਲ ਬੰਦੇ, ਪੰਜ ਛੇ ਸਾਲ ਬਾਅਦ ਆਣਗੇ, ਪੰਜ ਛੇ ਸਾਲ ਬਾਅਦ ਉਹਦਾ ਪਤਾ ਹੀ ਲੱਗਣਾ ਕਿਆ ਹੋ ਗਿਆ।
ਹੂੰ ਹਾਂ ਹੂੰ। ਲੋ ਜੀ, ਆਪਾਂ ਹੁਣ ਪਹੁੰਚ ਗਏ ਆ, ਕਰ ਰਹੇ ਆ ਐਂਟਰੀ ਹੁਣ ਅੰਦਰ। ਕਚਹਿਰੀਆਂ ਕੋਲ ਪਹੁੰਚ ਗਏ ਜੀ ਆਪਾਂ।
ਲੋ ਬਾਈ, ਆਪਾਂ ਪਹੁੰਚ ਗਏ ਹਾਂ ਨੋਟਰੀ ਆਫਿਸ ਤੇ ਥੋੜਾ ਬਾਹਰ ਗਏ ਨੇ, ਆਪਾਂ ਬੈਠੇ ਹਾਂ, ਵੇਟ ਕਰਨ ਲਈ ਕਿਹਾ।
ਵੇਟ ਕਰ ਰਹੇ ਹਾਂ ਹੁਣ, ਦੇਖਦੇ ਹਾਂ ਕਦੋਂ ਤੱਕ ਆਉਂਦੇ ਮੈਡਮ।
ਆਉਂਦੇ ਹਾਂ, ਚਲੋ ਕਰਦੇ ਹਾਂ ਫਿਰ ਕੰਮ, ਮਿਲਦੇ ਹਾਂ ਚਲੋ ਆਪਾਂ।
ਕਹਿੰਦੇ ਬੈਠੋ ਨਹੀਂ ਏਸੀ 'ਚ, ਠੰਡੀ ਠੰਡੀ ਹਵਾ ਲਓ ਕਹਿੰਦੇ।
ਕਰਾ ਲਈਏ ਕੰਮ, ਫਿਰ ਮਿਲਦੇ ਹਾਂ। ਹੂੰ।
ਮਾਂ ਜੀ ਕੋਈ ਨਹੀਂ, ਬੈਠੇ ਅਸੀਂ ਤਾਂ।
ਚਲੋ ਮਿਲਦੇ ਹਾਂ, ਕੰਮ ਕਰਾ ਲਈਏ ਆਪਾਂ ਨਾ।
ਲੋ ਜੀ, ਹੁਣ ਆਪਾਂ ਵਾਪਸ ਜਾ ਰਹੇ ਹਾਂ। ਇਹ ਮੋਰਿੰਡਾ ਤਹਿਸੀਲ ਦਾ ਹੁਣ ਆਪਣੇ ਕੰਮ ਨਹੀਂ ਬਣਿਆ। ਹੁਣ ਆਪਾਂ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ, ਉੱਥੇ ਦੇਖਦੇ ਹਾਂ, ਹੁਣ ਗੱਲ ਕਰੀਏ ਫੋਨ ਤੇ, ਕਹਿੰਦੇ ਬਣ ਜੂਗਾ ਕੰਮ, ਆ ਜਾਓ। ਬਾਕੀ ਦੇਖਦੇ ਹਾਂ, ਮਿਲਦੇ ਹਾਂ ਅੱਗੇ ਜਾ ਕੇ ਤੁਹਾਨੂੰ। ਚਲੋ ਚੱਲਦੇ ਹਾਂ। ਲੋ ਵੀ ਆਪਣਾ ਆੜੀ ਵੀ ਆ ਗਿਆ ਹੁਣ। ਆ ਜਾ ਵੀ ਹਰਪ੍ਰੀਤ ਸਿੰਘ, ਚੱਲੀਏ, ਤੈਨੂੰ ਲੈ ਕੇ ਚੱਲੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ?
ਆ ਤੈਨੂੰ ਘੁਮਾ ਕੇ ਲਿਆਈਏ ਫਿਰ, ਆ ਜਾ।
ਕਿੱਥੇ ਜਾਣਾ ਆਪਣੇ ਕੋਰਟ 'ਚ?
ਹਾਂ, ਫਤਿਹਗੜ੍ਹ ਸਾਹਿਬ ਜਾਣਾ ਯਾਰ।
ਚੱਲੀਏ ਫਿਰ।
ਹਾਂ, ਗੁਰਦਿੱਤ ਨੂੰ ਆਪਾਂ ਤਾਰ ਦਿੰਦੇ ਉਰੇ, ਆਪਾਂ ਚੱਲਦੇ ਦੋਨੋਂ।
ਚੱਲ ਫਿਰ। ਠੀਕ ਆ, ਠੀਕ ਆ।
ਠੀਕ ਆ, ਚਲੋ ਵੀ ਮਿਲਦੇ ਆ ਅੱਗੇ ਤੁਹਾਨੂੰ ਹੁਣ।
ਕੋਰਟ ਵਿੱਚ ਜਾ ਕੇ ਮਿਲਦੇ ਆ ਫਿਰ।
ਕੋਰਟ ਵਿੱਚ, ਹਾਈ ਕੋਰਟ ਪੇਸੀ ਜੱਟ ਦੀ।
ਜੱਜ ਕੀ ਵਕੀਲ ਸਾਰੇ ਚੁੱਪ ਚਾਪ ਨੇ, ਆਉਣਾ ਏ ਜਨਾਬਾਂ ਜਿੱਥੋਂ ਰਾਹ
ਇਹ ਹੋ ਗਿਆ ਚੰਡੀਗੜ੍ਹ ਸਾਰਾ।
ਤੁਸੀਂ ਬਣੋ ਸਰਸੇ ਵਾਲੇ।
ਸਾਫ਼ ਨੇ। ਜੱਜ ਕੀ ਵਕੀਲ ਸਾਰੇ ਚੁੱਪ ਚਾਪ ਆਉਣਾ ਏ ਜਨਾਬਾਂ ਜਿੱਥੋਂ ਰਾਸ। ਹੋ ਫਿਰਦੀ ਪੁਲਿਸ ਡਰਦੀ, ਪੁੱਠਾ ਵੇਲੀ ਨਾ ਕਰਾ ਜੇ ਕੋਈ ਕਾਰਾ। ਨੀ ਹਾਈ ਕੋਰਟ ਪੇਸ਼ੀ ਜੱਟ ਦੀ ਸੀਨ ਹੋ ਗਿਆ ਚੰਗੀ।
ਆਪਾਂ ਜਾ ਰਹੇ ਹਾਂ
ਰੌਰੀ ਦਾ।
ਇੱਥੇ ਆਏ ਆਪਾਂ ਫਤਿਹਗੜ੍ਹ ਸਾਹਿਬ। ਇੱਥੇ ਆਪਣਾ ਕੰਮ ਬਣ ਗਿਆ। ਲੋ ਜੀ, ਆਪਾਂ ਇੱਥੇ ਫਤਿਹਗੜ੍ਹ ਸਾਹਿਬ ਆਏ ਸੀ ਕੋਰਟ 'ਚ। ਪਹਿਲਾਂ ਆਪਾਂ ਮੋਰਿੰਡੇ ਗਏ ਸੀ, ਮੋਰਿੰਡੇ ਆਪਣਾ ਕੰਮ ਬਣਿਆ ਨਹੀਂ ਤਾਂ ਨੋਟਰੀ ਵਾਲਾ, ਉਰੇ ਫਤਿਹਗੜ੍ਹ ਸਾਹਿਬ ਬਣ ਗਿਆ ਜੀ ਕੰਮ। ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਕਲੌੜ ਵੱਲ।
ਇਸ ਟਾਈਮ ਖੜੇ ਸੀ ਆਪਾਂ ਮਹਾਦੀਆ ਪਿੰਡ। ਲੋਕੇਸ਼ਨ ਦੇਖੋ ਕਿੰਨੀ ਵਧੀਆ ਦੀ ਇੱਧਰ ਨਹੀਂ।
ਬਾਈ ਇਹਦਾ ਬਹੁਤ ਵਿਕਾਸ ਹੋਇਆ ਪਿੰਡ ਦਾ, ਵਧੀਆ।
ਹੂੰ, ਉਹ ਸਾਹਮਣੇ ਡਿਸਪੈਂਸਰੀ ਬਣੀ।
ਲੋ ਜੀ, ਇਹ ਆ ਗਿਆ ਜੀ ਸ੍ਰੀ ਫਤਿਹਗੜ੍ਹ ਸਾਹਿਬ ਦਾ, ਆਪਣੇ ਜ਼ਿਲ੍ਹੇ ਦਾ, ਜਿੱਥੇ ਡਰਾਈਵਿੰਗ ਲਾਇਸੈਂਸ ਦੀ ਟ੍ਰੇਨਿੰਗ ਹੁੰਦੀ ਆ। ਕਿਆ ਕਹਿੰਦੇ ਇਹਨੂੰ ਵੈਸੇ, automated driving track test track. ਇੱਥੇ ਸਾਰੇ ਫਤਿਹਗੜ੍ਹ ਜ਼ਿਲ੍ਹੇ ਦੀ ਇੱਥੇ ਹੁੰਦਾ ਜੀ ਟ੍ਰੇਨਿੰਗ,
ਵਿਲੇਜ ਮਹਾਦੀਆ।
ਵਿਲੇਜ ਮਹਾਦੀਆਂ। ਉਹ ਸੜਕ ਦੇਖ ਲੈ, ਕਿੰਨਾ ਟਾਈਮ ਹੋ ਗਿਆ ਇੱਦਾਂ ਦੀ ਹੋਆ ਨਾ।
ਪਰਲੇ ਪਾਸੇ ਨੂੰ ਆਉਣਾ, ਤੈਨੂੰ ਕਿਹਾ ਤਾਂ ਹੈਗਾ ਉੱਧਰ ਨੂੰ ਠੀਕ।
ਉਹ ਇੱਧਰ ਜਾਣਾ ਆਪਾਂ ਨੇ ਯਾਰ, ਇੱਧਰ ਜੋਧਪੁਰ ਜਾਣਾ,
ਹਾਂ, ਚਲੋ ਦੂਰ ਪੈ ਜਾਣਾ ਤਾਂ ਨਹੀਂ।
ਜੋਧਪੁਰ ਜਾਣਾ।